ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਤਫਤੀਸ਼ ਵਿੱਚ ਹਰੇਕ ਵੇਰਵਾ ਮਹੱਤਵਪੂਰਨ ਹੁੰਦਾ ਹੈ। ਪਰਿਵਾਰ ਵਿਆਹ 'ਤੇ ਗਿਆ ਹੋਇਆ ਸੀ, ਕੇਵਲ ਮਾਂ ਘਰ ਸੀ। ਮਾਂ ਨੇ ਕੁੱਤਾ ਅਤੇ ਤੋਤਾ ਪਾਲਿਆ ਹੋਇਆ ਸੀ। ਪਤੀ ਦਾ ਭਤੀਜਾ ਆਇਆ ਲੁੱਟਣ ਸੀ। ਇਸਤਰੀ ਦੇ ਵਿਰੋਧ ਕਰਨ 'ਤੇ ਉਸਨੇ ਕਤਲ ਕਰ ਦਿੱਤਾ ਅਤੇ ਪੈਸੇ ਅਤੇ ਗਹਿਣੇ ਲੈ ਕੇ ਦੌੜ ਗਿਆ। ਕੁੱਤਾ ਭੌਂਕਿਆ ਸੀ, ਉਹ ਵੀ ਮਾਰ ਦਿੱਤਾ। ਜਦੋਂ ਪਰਿਵਾਰ ਦੇਰ ਰਾਤ ਨੂੰ ਡੋਲੀ ਲੈ ਕੇ ਆਇਆ ਤਾਂ ਕਤਲ ਦਾ ਪਤਾ ਲੱਗਿਆ। ਪਤੀ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਕਤਲ ਕਿਉਂ ਅਤੇ ਕਿਵੇਂ ਹੋਇਆ। ਉਹਨਾਂ ਦਿਨਾਂ ਵਿੱਚ ਹਮਦਰਦੀ ਪ੍ਰਗਟਾਉਣ ਅਤੇ ਸ਼ੱਕ ਤੋਂ ਬਚਣ ਲਈ ਜਦੋਂ ਉਹ ਕਾਤਲ ਭਤੀਜਾ ਘਰ ਆਉਂਦਾ ਸੀ ਤਾਂ ਤੋਤਾ ਉਸ ਨੂੰ ਵੇਖ ਕੇ ਅਜੀਬ ਕਿਸਮ ਦਾ ਚੀਕ ਚਿਹਾੜਾ ਪਾਉਂਦਾ ਸੀ। ਧੀ ਨੇ ਪੁਲਿਸ ਨੂੰ ਤੋਤੇ ਦੇ ਇਸ ਵਿਹਾਰ ਬਾਰੇ ਦੱਸਿਆ। ਪੁਲਿਸ ਨੇ ਭਤੀਜੇ ਤੋਂ ਪੁੱਛਤਾਛ ਕੀਤੀ, ਉਹੀ ਕਾਤਲ ਨਿਕਲ ਆਇਆ। ਇਹ ਨਿੱਕਾ ਪਰ ਮਹੱਤਵਪੂਰਨ ਵੇਰਵਾ ਸੀ। ਮਨੁੱਖ ਦੀ ਸਭ ਤੋਂ ਵੱਡੀ ਕਾਢ ਪਰਮਾਤਮਾ ਨਹੀਂ, ਉਸ ਦੀ ਮੈਂ ਹੈ। ਇਹ ਮੈਂ ਮਨੁੱਖ ਦੇ ਵਿਕਾਸ ਦਾ ਆਧਾਰ ਹੈ। ਇਸ ਮੈਂ ਕਾਰਨ ਬਰਾਬਰੀ ਮੁੱਕ ਗਈ। ਇਸ ਮੈਂ ਨਾਲ ਪਰਿਵਾਰ, ਸਮਾਜ, ਕਬੀਲੇ, ਧਰਮ, ਕੌਮਾਂ ਅਤੇ ਦੇਸ਼ ਬਣ ਗਏ ਅਤੇ ਹਰ ਖੇਤਰ ਵਿੱਚ ਵਖਰੇਵੇਂ ਉਪਜ ਪਏ। ਮੈਂ, ਮੇਰਾ, ਅਸੀਂ, ਸਾਡਾ ਇਸੇ ਮੈਂ ਦਾ ਵਿਸਥਾਰ ਹਨ। ਮੁਕਾਬਲਾ ਚੱਲ ਪਿਆ, ਆਗੂ ਉਪਜੇ। ਇਹਨਾਂ ਨੇ ਆਪਣੇ ਆਪ ਨੂੰ ਚੰਦਰਵੰਸ਼ੀ ਅਤੇ ਸੂਰਜਵੰਸ਼ੀ ਦੱਸਿਆ। ਆਪਣੀ ਮੈਂ ਨੂੰ ਚੱਲਦਾ ਰੱਖਣ ਲਈ ਖਾਨਦਾਨ, ਜੱਦੀ ਗੱਦੀ, ਵਾਰਿਸ, ਖਜ਼ਾਨਾ, ਸੋਨਾ, ਹੀਰੇ ਮਹੱਤਵਪੂਰਨ ਹੋ ਗਏ। ਮੈਂ ਦਾ ਵਿਸਥਾਰ ਅਤੇ ਵਿਸਥਾਰ ਜਾਰੀ ਹੈ। ਚੁੱਪ ਰਹਿਣੀਆਂ ਮਾਵਾਂ ਦੇ ਬੱਚੇ ਅਕਸਰ ਦੇਰ ਨਾਲ ਬੋਲਣਾ ਸਿੱਖਦੇ ਹਨ। ਜੇ ਮਾਂ ਨੂੰ ਵਧੇਰੇ ਬੋਲਣ ਦੀ ਆਦਤ ਹੋਵੇ ਤਾਂ ਬੱਚੇ ਵੀ ਜਲਦੀ ਬੋਲਣ ਲੱਗ ਪੈਂਦੇ ਹਨ, ਕਿਉਂਕਿ ਬੱਚੇ ਦਾ ਬੋਲਣਾ ਉਸਦੇ ਸੁਣਨ 'ਤੇ ਨਿਰਭਰ ਕਰਦਾ ਹੈ। ਅਸਲ ਵਿੱਚ ਬੱਚਾ ਜੋ ਸੁਣਦਾ ਹੈ, ਉਸੇ ਨੂੰ ਦੁਹਰਾਉਂਦਾ ਹੈ। ਜਿਹੜੇ ਬੱਚੇ ਸੁਣਦੇ ਨਹੀਂ, ਉਹ ਬੋਲਦੇ ਵੀ ਨਹੀਂ। ਇਸੇ ਲਈ ਜਿਹੜੇ ਬੱਚੇ ਬੋਲੇ ਹੁੰਦੇ ਹਨ, ਉਹੀ ਗੂੰਗੇ ਵੀ ਹੁੰਦੇ ਹਨ। ਬੱਚਾ ਜਿਤਨਾ ਵਧੇਰੇ ਸੁਣਦਾ ਹੈ, ਉਤਨਾ ਵਧੇਰੇ ਬੋਲਦਾ ਹੈ। ਵਧੇਰੇ ਬੋਲਣ ਵਾਲੇ ਬੱਚੇ ਅਤੇ ਮਾਵਾਂ ਬਾਹਰ ਜਾਣ ਦੇ ਚਾਹਵਾਨ ਹੁੰਦੇ ਹਨ। ਇਹ ਬਾਹਰ ਮੁਖੀ ਹੁੰਦੇ ਹਨ। ਜਿਹੜਾ ਘੱਟ ਬੋਲਦਾ ਹੈ, ਉਹ ਅੰਤਰਮੁਖੀ ਹੁੰਦਾ ਹੈ। ਘਰ ਦੇ ਅੰਦਰ ਮਾਂ ਦੇ ਨੇੜੇ ਸੁਰੱਖਿਅਤ ਥਾਂ 'ਤੇ ਰਹਿਣਾ ਪਸੰਦ ਕਰਦਾ ਹੈ। ਬੱਚੇ ਨਾਲ ਗੱਲਾਂ ਕਰੋ, ਇਸ ਨਾਲ ਬੱਚੇ ਵਿੱਚ ਵਿਕਾਸ ਵਾਪਰਦਾ ਹੈ। ਯੂਰਪ ਵਿੱਚ ਲੋਕ ਬੜੇ ਮਾਣ ਨਾਲ ਦੱਸਦੇ ਹਨ ਕਿ ਮੇਰਾ ਪਿਤਾ ਜਰਮਨ ਸੀ ਅਤੇ ਮੇਰੀ ਮਾਂ ਫਰੈਂਚ ਸੀ। ਯੂਰਪ ਵਿੱਚ ਇਹ ਆਮ ਹੈ ਕਿ ਪਿਤਾ ਇੱਕ ਦੇਸ਼ ਦਾ ਅਤੇ ਮਾਂ ਦੂਜੇ ਦੇਸ਼ ਦੀ ਹੁੰਦੀ ਹੈ। ਪਰ ਭਾਰਤ ਵਿੱਚ ਇਹ ਦੱਸਦਿਆਂ ਸ਼ਰਮ ਮਹਿਸੂਸ ਕੀਤੀ ਜਾਂਦੀ ਹੈ ਕਿ ਮੇਰਾ ਪਿਤਾ ਪੰਜਾਬੀ ਸੀ ਅਤੇ ਮੇਰੀ ਮਾਂ ਬੰਗਾਲੀ ਸੀ, ਕਿਉਂਕਿ ਸੁਣਨ ਵਾਲਾ ਜ਼ਰੂਰ ਕਹੇਗਾ, ਕਿਉਂ, ਤੇਰੇ ਪਿਓ ਨੂੰ ਕੋਈ ਪੰਜਾਬਣ ਨਹੀਂ ਮਿਲੀ? ਸਾਰੀ ਦੁਨੀਆ ਦੇ ਲੋਕ ਨਵੇਂ ਪ੍ਰਯੋਗ ਕਰ ਰਹੇ ਹਨ, ਨਵੀਆਂ ਲੀਹਾਂ ਪਾ ਰਹੇ ਹਨ, ਪਰ ਅਸੀਂ ਲਕੀਰ ਦੇ ਫਕੀਰ ਬਣਨ ਦਾ ਆਨੰਦ ਮਾਣਦੇ ਹਾਂ। ਜਵਾਹਰ ਲਾਲ ਨਹਿਰੂ ਨੇ ਆਪਣੀ ਵਸੀਅਤ ਵਿੱਚ ਲਿਖਿਆ ਸੀ।
ਜਵਾਹਰ ਲਾਲ ਨਹਿਰੂ ਨੇ ਆਪਣੀ ਵਸੀਅਤ ਵਿੱਚ ਲਿਖਿਆ ਸੀ ਕਿ ਮੇਰੀਆਂ ਅਸਥੀਆਂ ਨੂੰ ਜਹਾਜ਼ ਰਾਹੀਂ ਸਾਰੇ ਭਾਰਤ ਵਿੱਚ ਅਸਮਾਨ ਤੋਂ ਧਰਤੀ 'ਤੇ ਖਿੰਡਾਇਆ ਜਾਵੇ। ਜਵਾਹਰ ਲਾਲ ਨਹਿਰੂ ਦੀ ਇਸ ਹਉਮੈਵਾਦੀ ਇੱਛਾ 'ਤੇ ਟਿੱਪਣੀ ਕਰਦਿਆਂ ਨਹਿਰੂ ਦੇ ਆਲੋਚਕ ਰਾਮ ਮਨੋਹਰ ਲੋਹੀਆ ਨੇ ਕਿਹਾ ਸੀ ਕਿ ਨਹਿਰੂ ਨੇ ਆਪਣੇ ਗਹਿਣੇ ਆਪਣੇ ਪਰਿਵਾਰ ਨੂੰ ਦਿੱਤੇ ਅਤੇ ਸੁਆਹ ਦੇਸ਼ ਨੂੰ ਦਿੱਤੀ। ਜੇ ਕਿਸੇ ਨੇ ਦੀਵਾਲੀ ਦਾ ਕਾਰਡ ਭੇਜਿਆ ਹੈ ਤਾਂ ਕੀ ਮੋੜਵਾਂ ਕਾਰਡ ਭੇਜਣਾ ਚਾਹੀਦਾ ਹੈ? ਕਾਰਡ ਭਾਵਨਾਵਾਂ ਅਤੇ ਸ਼ੁਭ ਇੱਛਾਵਾਂ ਪ੍ਰਗਟਾਉਣ ਸੰਬੰਧੀ ਹੁੰਦਾ ਹੈ। ਕਾਰਡ ਦੇ ਬਦਲੇ ਕਾਰਡ ਦਾ ਸੌਦਾ ਕਰਨ ਦੀ ਲੋੜ ਨਹੀਂ, ਧੰਨਵਾਦ ਕਰਨ ਦੀ ਹੈ। ਜੇ ਕੁਝ ਪੈਸੇ ਡਿੱਗੇ ਹੋਏ ਮਿਲੇ ਹਨ ਅਤੇ ਤੁਸੀਂ ਜੇਬ ਵਿੱਚ ਪਾ ਕੇ ਚੱਲੇ ਆਏ ਹੋ ਅਤੇ ਕੁਝ ਦਿਨ ਮਗਰੋਂ ਤੁਸੀਂ ਮਹਿਸੂਸ ਕਰਦੇ ਹੋ ਕਿ ਇਵੇਂ ਨਹੀਂ ਸੀ ਕਰਨਾ ਚਾਹੀਦਾ, ਵਾਪਸ ਜਾ ਕੇ ਪੈਸੇ ਉੱਥੇ ਹੀ ਰੱਖ ਦੇਣਾ ਚੰਗਾ ਵਿਹਾਰ ਨਹੀਂ ਹੋਵੇਗਾ। ਮੱਥਾ ਟੇਕ ਦਿਓ ਜਾਂ ਆਪਣੇ ਵੱਲੋਂ ਕੁਝ ਹੋਰ ਪੈਸੇ ਪਾ ਕੇ ਕਿਸੇ ਲੋੜਵੰਦ ਨੂੰ ਦੇ ਦਿਓ, ਚੰਗਾ ਚੰਗਾ ਲੱਗੇਗਾ, ਮਾਨਸਿਕ ਬੋਝ ਤੋਂ ਮੁਕਤੀ ਮਿਲੇਗੀ। ਜੇ ਤੁਹਾਨੂੰ ਕਿਸੇ ਨੇ ਆਪਣੇ ਕਿਸੇ ਸਮਾਗਮ 'ਤੇ ਨਹੀਂ ਬੁਲਾਇਆ ਤਾਂ ਰੋਸ ਪ੍ਰਗਟਾਉਣ ਦੀ ਮੂਰਖਤਾ ਨਾ ਕਰੋ। ਆਪਣੀ ਚਮਕ ਨਾ ਗੁਆਓ। ਕਾਰਨ ਜਾਣ ਕੇ ਚੰਗਾ ਨਹੀਂ ਲੱਗੇਗਾ। ਕਿਸੇ ਵੱਲੋਂ ਬੁਲਾਏ ਜਾਣਾ ਸਾਡਾ ਅਧਿਕਾਰ ਨਹੀਂ ਹੁੰਦਾ। ਬੁਲਾਉਣਾ ਨਾ ਬੁਲਾਉਣਾ ਬੁਲਾਉਣ ਵਾਲੇ ਦੀ ਮਰਜ਼ੀ ਹੁੰਦੀ ਹੈ, ਜਿਤਲਾਉਣ ਦੀ ਲੋੜ ਨਹੀਂ। ਇਸ ਕਾਰਨ ਉਸ ਨੂੰ ਆਪਣੇ ਕਿਸੇ ਸਮਾਗਮ 'ਤੇ ਨਾ ਬੁਲਾਉਣਾ ਚੰਗਾ ਅਤੇ ਸਿਆਣਾ ਫੈਸਲਾ ਨਹੀਂ ਹੋਵੇਗਾ। ਇਵੇਂ ਵਿਹਾਰ ਕਰੋ ਜਿਵੇਂ ਕੁਝ ਵਾਪਰਿਆ ਹੀ ਨਹੀਂ। ਇੰਗਲੈਂਡ ਦੀ ਮਹਾਰਾਣੀ ਹੈਟ ਪਹਿਨਦੀ ਹੈ। ਮਹਾਰਾਣੀ ਨੂੰ ਵੇਖ ਕੇ ਇੰਗਲੈਂਡ ਦੀਆਂ ਇਸਤਰੀਆਂ ਵੀ ਹੈਟ ਪਹਿਨਦੀਆਂ ਹਨ। ਮਹਾਰਾਣੀ ਨੇ ਇੱਕ ਵਾਰੀ ਹੈਟ ਪਾਉਣਾ ਤਿਆਗ ਦਿੱਤਾ, ਇਸਤਰੀਆਂ ਨੇ ਵੀ ਬੰਦ ਕਰ ਦਿੱਤਾ। ਇੰਗਲੈਂਡ ਦਾ ਸ਼ਾਹੀ ਪਰਿਵਾਰ ਰਹਿਣ ਸਹਿਣ, ਸਮਾਜਿਕ ਵਿਹਾਰ ਅਤੇ ਲਿਬਾਸ ਆਦਿ ਦੇ ਪੈਮਾਨੇ ਨਿਰਧਾਰਤ ਕਰਦਾ ਹੈ। ਜਦੋਂ ਮਹਾਰਾਣੀ ਨੇ ਹੈਟ ਪਹਿਨਣਾ ਬੰਦ ਕਰ ਦਿੱਤਾ ਤਾਂ ਹੈਟ ਵਿਕਣੇ ਵੀ ਘਟ ਗਏ ਅਤੇ ਹੈਟ ਬਣਾਉਣ ਵਿੱਚ ਲੱਗੇ ਲਗਭਗ 5000 ਲੋਕ ਬੇਰੁਜ਼ਗਾਰ ਹੋਣ ਲੱਗ ਪਏ। ਹੈਟ ਬਣਾਉਣ ਵਾਲੇ ਮਹਾਰਾਣੀ ਨੂੰ ਮਿਲੇ ਅਤੇ ਮਹਾਰਾਣੀ ਨੂੰ ਦੱਸਿਆ ਕਿ ਤੁਹਾਡੇ ਹੈਟ ਨਾ ਪਹਿਨਣ ਕਰਕੇ 12 ਲੱਖ ਹੈਟ ਸਾਲ ਦੇ ਵਿਕਣੇ ਬੰਦ ਹੋ ਗਏ ਹਨ ਅਤੇ ਹੈਟ ਬਣਾਉਣ ਅਤੇ ਵੇਚਣ ਵਾਲੇ 5000 ਲੋਕਾਂ ਦਾ ਰੁਜ਼ਗਾਰ ਪ੍ਰਭਾਵਿਤ ਹੋਇਆ ਹੈ। ਮਹਾਰਾਣੀ ਨੇ ਉਹਨਾਂ ਦੀ ਗੱਲ ਨੂੰ ਸਮਝਿਆ ਅਤੇ ਮੁੜ ਹੈਟ ਪਹਿਨਣਾ ਆਰੰਭ ਕਰ ਦਿੱਤਾ। ਮਹਾਨ ਇਤਾਲਵੀ ਵਿਗਿਆਨੀ ਗਲੀਲੀਓ ਬੜਾ ਉਦਾਸ ਸੀ। ਮਨ ਨੂੰ ਸ਼ਾਂਤ ਕਰਨ ਲਈ ਉਹ ਪੀਸਾ ਦੇ ਚਰਚ ਵਿੱਚ ਜਾ ਕੇ ਬਹਿ ਗਿਆ। ਉੱਥੇ ਉਸਨੇ ਚਰਚ ਦੇ ਵੱਡੇ ਖੁੱਲ੍ਹੇ ਦਰਵਾਜ਼ਿਆਂ ਵਿੱਚੋਂ ਆ ਰਹੀ ਹਵਾ ਨਾਲ ਉੱਥੇ ਲਟਕਦੇ ਇੱਕ ਲੈਂਪ ਨੂੰ ਇੱਧਰੋਂ ਉੱਧਰ ਅਤੇ ਉੱਧਰੋਂ ਇੱਧਰ ਝੂਲਦਿਆਂ ਵੇਖਿਆ। ਇਹ ਲੈਂਪ ਜਿਤਨਾ ਸੱਜੇ ਜਾਂਦਾ ਸੀ, ਉਤਨਾ ਹੀ ਖੱਬੇ ਜਾਂਦਾ ਸੀ। ਇਸ ਵਿੱਚੋਂ ਗਲੀਲੀਓ ਨੂੰ ਵਿਗਿਆਨ ਦਾ ਸਿਧਾਂਤ ਲੱਭਿਆ, ਜਿਸ ਨੂੰ ਵਰਤ ਕੇ ਉਸਨੇ ਪੈਂਡੂਲਮ ਦੀ ਕਾਢ ਕੱਢੀ, ਜਿਸ ਨਾਲ ਕੰਧ 'ਤੇ ਪੈਂਡੂਲਮ ਵਾਲੀਆਂ ਘੜੀਆਂ ਸੰਭਵ ਹੋਈਆਂ। ਇਹ ਕਾਢ ਸ਼ਰਧਾ ਅਤੇ ਪ੍ਰਾਰਥਨਾ ਦੀ ਚੁੱਪ ਵਿੱਚੋਂ ਉਪਜੀ ਸੀ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।